ਦੇਖੋ ਜੀ, ਸਾਨੂੰ ਕੰਮ ਮਿਲਿਆ ਕੁਸ਼ਲਪਾਲ ਦੀ ਦੌਲਤ ਤੇ, ਠੀਕ ਹੈ। ਬਾਕੀ ਕੰਮ ਚੱਲ ਰਿਹਾ ਲਗਾਤਾਰ, ਪੈਸੇ ਵੀ ਨਾਲ ਦੀ ਨਾਲ ਆ ਰਹੇ ਆ, ਸਾਰੀ ਬੀਬੀਆਂ ਖੁਸ਼ ਆ, ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਹੈਗੀ। ਚਾਹ ਪਾਣੀ ਜੋ ਵੀ ਹੈਗਾ ਸਾਰਾ ਕੁਝ ਇਹਦੇ ਘਰੋਂ ਆ ਰਿਹਾ ਅੱਜ ਤੱਕ, ਜੋ ਵੀ ਹੈਗਾ। ਕੰਮ ਅੱਗੇ ਹੋਰ ਵੀ ਚੱਲ ਰਿਹਾ। ਹਾਂਜੀ ਹਾਂਜੀ ਹਾਂ।
ਸਾਲ ਕੰਮ ਨਰੇਗਾ ਦਾ ਆਉਣਾ ਚਾਹੀਦਾ ਜੀ, ਰੁਜ਼ਗਾਰ ਮਿਲਣਾ ਚਾਹੀਦਾ ਜੀ, ਜਿਹੜੇ ਚੋਣ ਹੋਣੇ ਵਧੀਆ ਬੰਦੇ ਆਉਣੇ ਚਾਹੀਦੇ।
ਹੂੰ ਹਸਪੀਟਲ ਬਣਿਆ ਹੋਇਆ ਪਿੰਡ ਦੇ ਵਿੱਚ?
ਹਾਂਜੀ ਹਾਂਜੀ ਹੈਗਾ, ਡਿਸਪੈਂਸਰੀ ਬਣੀ ਹੋਈ ਜੀ।
ਹਾਂਜੀ ਹੈਗਾ ਜੀ, ਬਹੁਤ ਵਧੀਆ ਹੈ ਜੀ, ਸਾਰੇ ਦਵਾਈ ਬੂਟੀ ਵਧੀਆ।
ਮਹੱਲਾ ਕਲੀਨਿਕ ਸ਼ਾਇਦ ਤੁਹਾਡੇ ਹੈ ਨਾ ਜੀ ਬਣਿਆ ਹੋਇਆ?
ਹਾਂਜੀ ਹਾਂਜੀ, ਆਮ ਪਾਰਟੀ ਨੇ ਥੋੜ੍ਹੀ ਤਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਜਿਹੜਾ ਸਾਡੇ ਲਾਗ ਹੈ ਜੀ, ਸਾਡੇ ਘਰਾਂ ਆ ਪ੍ਰਾਇਮਰੀ ਸਕੂਲ ਕੇ ਲਾਗੇ ਦੇਖ ਲਓ ਜੀ, ਨਾਲਾ ਕਿੱਡਾ ਬੜਾ ਹੈ,
ਹੂੰ
ਹਾਂਜੀ।
ਉਹਦੀ ਸਹੂਲਤ ਨਹੀਂ ਵਧੀਆ ਹੈਗੀ ਜੀ।
ਇਹਦੀ ਸਮੱਸਿਆ ਉਹ ਬਣਨਾ ਚਾਹੀਦਾ।
ਹਾਂਜੀ ਹਾਂ।
ਹਾਂਜੀ, ਬਣਨਾ ਚਾਹੀਦਾ ਹੈ ਜੀ।
ਲਗਾਤਾਰ ਚੱਲ ਰਿਹਾ ਹੁਣ ਸੌ ਦਿਨ।
ਹਾਂਜੀ ਹਾਂਜੀ ਹਾਂ, ਸੌ ਦਿਨ ਲਗਾਤਾਰ ਚੱਲ ਰਿਹਾ, ਪੈਸੇ ਵੀ ਨਾਲ ਦੀ ਨਾਲ ਆ ਰਹੇ।
ਹੂੰ
ਬਾਕੀ ਕੁਸ਼ਲਪਾਲ ਦੀ ਉਹਦੇ ਨਾਲ ਚੱਲ ਰਿਹਾ ਜੋ ਵੀ ਹੈਗਾ, ਠੀਕ ਹੈ ਨਾ।
ਹੂੰ
ਗਾਹਾਂ ਨੂੰ ਵੀ ਚੱਲ ਰਿਹਾ, ਕੋਈ ਇਹੋ ਜਿਹੀ ਦਿੱਕਤ ਨਹੀਂ।
ਜੀ।
ਚਾਹ ਦੀ ਥਰਮੋਸ, ਬਾਕੀ ਨਾਲ ਨੂੰ ਬਿਸਕੁਟ, ਕਦੇ ਮੱਠੀ ਨਾਲ ਦੀ ਨਾਲ ਆ ਰਿਹਾ, ਕੋਈ ਦਿੱਕਤ ਨਹੀਂ ਆਈ ਜਿੱਦਣ ਦਾ ਇਹਨੇ ਕੰਮ ਲਾਇਆ ਸਾਡੇ ਵਾਸਤੇ।
ਕੌਣ ਭੇਜ ਰਿਹਾ?
ਤੇ ਕੁਸ਼ਲਪਾਲ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਪੰਚਾਇਤੀ ਚੋਣਾਂ ਲੜਨ ਦੇ ਇੱਛੁਕ ਲੋਕਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਜਾ ਰਹੇ ਹਨ। ਉੱਥੇ ਹੀ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੇ ਜਾਂ ਆਪੋ ਆਪਣੇ ਵਿਅਕਤੀ ਨੂੰ ਸਰਪੰਚ ਜਾਂ ਪੰਚ ਦੇ ਰੂਪ ਵਿੱਚ ਦੇਖਣ ਲਈ ਵੱਡੇ ਪੱਧਰ ਦੇ ਉੱਤੇ ਜੋੜ ਤੋੜ ਕਰਨ ਦੀਆਂ ਸਕੀਮਾਂ ਵੀ ਲਾਈਆਂ ਜਾ ਰਹੀਆਂ ਨੇ। ਉੱਥੇ ਹੀ ਦੂਜੇ ਪਾਸੇ ਅੱਜ ਅਸੀਂ ਪਿੰਡ ਖਿਜਰਾਬਾਦ ਪਹੁੰਚੇ, ਜਿੱਥੇ ਕਿ ਨਰੇਗਾ ਦੇ ਅਧੀਨ ਕੰਮ ਕਰ ਰਹੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਔਰਤਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਤੋਂ ਜਾਣਿਆ ਕਿ ਪਿੰਡ ਦੇ ਵਿੱਚ ਹੋ ਰਹੀ ਸਰਪੰਚੀ ਅਤੇ ਪੰਚੀ ਦੀ ਚੋਣ ਲਈ ਉਹ ਨਵੀਂ ਪੰਚਾਇਤ ਤੋਂ ਕੀ ਉਮੀਦ ਰੱਖਦੀਆਂ ਹਨ। ਇਸ ਦੇ ਨਾਲ ਹੀ ਉਹਨਾਂ ਆਪੋ ਆਪਣੇ ਵਿਚਾਰ ਵੀ ਪੇਸ਼ ਕੀਤੇ ਅਤੇ ਨਰੇਗਾ ਦੇ ਕੰਮ ਲਈ ਸਰਕਾਰ ਤੋਂ ਦਿਨ ਵਧਾਉਣ ਦੀ ਵੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਕੰਮ ਕਰਦੀਆਂ ਇਹਨਾਂ ਔਰਤਾਂ ਦੇ ਵੱਲੋਂ ਤੁਸੀਂ ਵੀ ਦੇਖੋ ਕਿਉਂ ਪਿੰਡ ਦੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਰਾਣਾ ਕੁਸ਼ਲਪਾਲ ਦੇ ਗੁਣ ਗਾਏ ਹੈ। ਸੋ ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ।
ਪੂਰੇ ਸਾਲ ਕੰਮ ਨਰੇਗਾ ਦਾ ਆਉਣਾ ਚਾਹੀਦਾ ਜੀ, ਰੁਜ਼ਗਾਰ ਮਿਲਣਾ ਚਾਹੀਦਾ ਜੀ, ਜਿਹੜੇ ਚੋਣ ਹੋਣੇ ਵਧੀਆ ਬੰਦੇ ਆਉਣੇ ਚਾਹੀਦੇ ਜੀ।
ਹੂੰ
ਜਿਹੜੇ ਕੁਸ਼ਲਪਾਲ ਬਈਆ ਭਰਾ ਹੈ ਜੀ, ਉਹ ਬਹੁਤ ਵਧੀਆ ਚੰਗੇ ਬੰਦੇ ਸਾਡੇ ਲਈ ਫਾਇਦੇਦਾਰ ਹੈ ਜੀ, ਸਾਡੇ ਲਈ ਕੰਮ ਵੀ ਲੈ ਕੇ ਆਉਂਦੇ ਆ ਜੀ।
ਹੂੰ
ਸਾਡੇ ਮੈਟ ਵੀ ਬਹੁਤ ਚੰਗੇ ਹੈ ਜੀ, ਵਧੀਆ।
ਹੂੰ
ਸਾਨੂੰ ਪੂਰੇ ਸਾਲ ਰੁਜ਼ਗਾਰ ਮਿਲਣਾ ਚਾਹੀਦਾ। ਵਿੱਚ ਨੂੰ ਦੋ ਕੁ ਮਹੀਨੇ, ਤਿੰਨ ਮਹੀਨੇ ਦੋ ਕੁ ਲੱਗਦੇ ਆ ਜੀ ਵੀ, ਫਿਰ ਵਿੱਚ ਨੂੰ ਪਿਛਲੇ ਸਾਲ ਲੱਗੇ ਨਹੀਂ ਜੀ ਸਾਡੇ, ਇਸ ਸਾਲ ਮੈਟ ਸਾਡੇ ਵਧੀਆ ਮਿਲੇ ਹੈ ਜੀ।
ਪੂਰੇ ਲੱਗਦੇ ਨੀ ਜੀ, ਹਾਂਜੀ।
ਹੂੰ।
ਹਾਂਜੀ, ਇਹ ਕਹਿੰਦੇ ਕੰਮ ਦਊਂਗੇ ਤੁਹਾਨੂੰ।
ਵੀ ਵਧੀਆ ਕੰਮ ਹੁੰਦਾ ਹੈ ਜੀ, ਬੰਦੇ ਸਾਡੇ ਸਾਰੇ ਵਧੀਆ ਰਲ ਮਿਲ ਕੇ ਕੰਮ ਕਰਦੇ ਆ ਜੀ ਅਸੀਂ।
ਪਿੰਡ ਦੀ ਗੱਲ ਕਰੀਏ, ਵੱਡਾ ਪਿੰਡ ਹੈ ਜੀ ਤੁਹਾਡਾ, ਅ, ਸਕੂਲ ਕਿੰਨੇ ਆ ਪਿੰਡ ਦੇ ਵਿੱਚ?
ਹਾਂਜੀ। ਦੋ ਹੈ ਜੀ।
ਦੋ ਸਕੂਲ।
ਹਾਂਜੀ, ਵਧੀਆ ਹੈ ਜੀ ਸਕੂਲ।
ਅ, ਕਿਹੜੀ ਕਲਾਸ ਤੱਕ ਹੈ?
ਇਹ ਬਾਰ੍ਹਵੀਂ ਚ ਤੱਕ ਹੈ ਜੀ ਬੜਾ ਸਕੂਲ। ਇੱਕ ਹਾਂਜੀ।
ਛੋਟਾ ਪੰਜਵੀਂ ਤੱਕ ਹੈ ਜੀ।
ਅ, ਲੜਕੀਆਂ ਫਿਰ ਇੱਥੇ ਹੀ ਪੜ੍ਹਦੀਆਂ ਬਾਰ੍ਹਵੀਂ ਤੱਕ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਭ ਵਧੀਆ ਹੈ ਜੀ, ਮੈਡਮਾਂ ਵੀ ਬਹੁਤ।
ਉਸ ਤੋਂ ਬਾਅਦ ਬੱਚੇ ਫਿਰ ਅੱਗੇ
ਇਹ ਫਿਰ ਕਈ ਪੜ੍ਹਦੇ ਹੈ ਜੀ, ਕਈ ਨਹੀਂ ਹਾਂਜੀ,
ਬਾ ਆ ਚੰਡੀਗੜ੍ਹ ਵਗੈਰਾ ਨੇੜੇ ਫਿਰ।
ਹਾਂਜੀ ਹਾਂਜੀ।
ਚੰਡੀਗੜ੍ਹ ਨੇੜੇ ਜਿੱਦਾਂ ਖਰੜ ਵੀ ਚਲੇ ਜਾਂਦੇ ਆ ਜੀ।
ਹੁਣ ਫਿਰ ਅ, ਜਿਹੜੀਆਂ ਸਿਹਤ ਸਹੂਲਤਾਂ ਉਹ ਕਿਵੇਂ ਹੈ ਮਤਲਬ ਪਿੰਡ ਦੇ ਵਿੱਚ?
ਵਧੀਆ ਚੱਲੀ ਜਾਂਦਾ ਜੀ।
ਹਸਪੀਟਲ ਬਣਿਆ ਹੋਇਆ ਪਿੰਡ ਦੇ ਵਿੱਚ?
ਹਾਂਜੀ ਹਾਂਜੀ, ਹੈਗਾ, ਡਿਸਪੈਂਸਰੀ ਬਣੀ ਹੈ ਜੀ।
ਹਾਂਜੀ, ਹੈਗਾ ਜੀ, ਬਹੁਤ ਵਧੀਆ ਹੈ ਜੀ। ਸਾਰੇ ਦਵਾਈ ਬੂਟੀ ਵਧੀਆ।
ਅ, ਮਹੱਲਾ ਕਲੀਨਿਕ ਸ਼ਾਇਦ ਤੁਹਾਡੇ ਹੈ ਨਾ ਜੀ ਬਣਿਆ ਹੋਇਆ?
ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਆਮ ਪਾਰਟੀ ਨੇ ਉਹ ਕਰਿਆ ਵਧੀਆ, ਕ- ਸਾਡੀ ਹਰ ਇੱਕ ਖੁਆਇਸ਼ ਉਹ ਮੰਗ ਪੂਰੀ ਕਰਦੇ ਹੈ ਜਿੱਦਾਂ ਅਸੀਂ ਕਹਿੰਦੇ।
ਰਾਣਾ ਕੁਸ਼ਲਪਾਲ ਜੀ।
ਹਾਂਜੀ।
ਹਾਂਜੀ ਹਾਂਜੀ।
ਹੂੰ
ਪੈਸੇ ਟਾਈਮ ਨਾਲ ਪਵਾਉਂਦੇ ਆ।
ਅੱਛਾ, ਕੰਮ ਵੀ ਤੁਹਾਡੇ ਖਾਤਰ ਲੈ ਕੇ ਆਉਂਦੇ ਆ?
ਹਾਂਜੀ, ਬਹੁਤ ਵਧੀਆ ਚੰਗੇ ਹੈ ਜੀ।
ਹਾਂਜੀ।
ਹੂੰ। ਕਈ ਸਾਲ ਨਹੀਂ ਲੱਗਿਆ ਜੀ ਕੰਮ ਸਾਡਾ, ਪਰ ਹੁਣ ਕੰਮ ਲੱਗਦਾ ਹੈ ਜੀ ਸਾਡਾ।
ਹੁਣ ਕਹਿੰਦੇ ਵੀ ਲੱਗਣਾ ਜੀ, ਹੁਣ ਲਗਾਤਾਰ ਲੱਗਣਾ।
ਹਾਂ, ਅਸੀਂ ਨਹੀਂ ਵਿਹਲੇ ਹੀ ਰਹੇ ਜੀ, ਹੁਣ ਇਸੀ ਕੇ ਸਿਰ ਪਰ ਹੈ ਜੀ ਅਸੀਂ, ਰੁਜ਼ਗਾਰ ਸਾਡਾ
ਹਾਂਜੀ।
ਹੂੰ।
ਜਨਾਨੀਆਂ ਦਾ। ਅਸੀਂ ਕਿਹੜੇ ਹੋਰ ਕਿਤੇ ਬਾਹਰ ਜਾਣਾ ਹੈ ਜੀ,
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਆਹੀ ਹੈ ਜੀ ਕੰਮ ਸਾਡਾ ਜੀ। ਹਾਂਜੀ। ਆ ਪੂਰੇ ਸਾਲ ਕੰਮੇ ਮਿਲਣਾ ਚਾਹੀਦਾ ਹਾਂਜੀ।
ਅ, ਪਿੰਡ ਦੀ ਗੱਲ ਕਰੀਏ ਵਿਕਾਸ ਦੀ, ਨਾਲੀਆਂ ਗਲੀਆਂ ਦੀ, ਪਿੰਡ ਦੀ ਹਾਲਤ ਹੁਣ ਕਿਵੇਂ ਹੈ ਵੀ ਠੀਕ ਹੈ?
ਥੋੜ੍ਹੀ ਤਾਂ ਠੀਕ ਹੈ ਜੀ। ਆਹ ਜਿਹੜਾ ਸਾਡੇ ਲਾਗ ਹੈ ਜੀ, ਸਾਡੇ ਘਰਾਂ ਆ ਪ੍ਰਾਇਮਰੀ ਸਕੂਲ ਕੇ ਲਾਗੇ ਦੇਖ ਲਓ ਜੀ, ਨਾਲਾ ਕਿੱਡਾ ਬੜਾ ਹੈ।
ਹੂੰ।
ਹਾਂਜੀ।
ਉਹਦੀ ਸਹੂਲਤ ਨਹੀਂ ਵਧੀਆ ਹੈਗੀ ਜੀ।
ਇਹਦੀ ਸਮੱਸਿਆ ਉਹ ਬਣਨਾ ਚਾਹੀਦਾ।
ਹਾਂਜੀ ਹਾਂ।
ਹਾਂਜੀ, ਬਣਨਾ ਚਾਹੀਦਾ ਹੈ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਹਰਬਲਾਸ ਹੈ ਜੀ।
ਅੱਛਾ ਜੀ।
ਅ, ਪੰਚਾਇਤੀ ਚੋਣਾਂ ਆ ਰਹੀਆਂ ਹੁਣ ਮੁੜ ਪੰਜਾਬ ਦੇ ਵਿੱਚ, ਖਿਜ਼ਰਾਬਾਦ ਦੇ ਵਿੱਚ ਵੀ ਚੋਣ ਹੋਣੀ ਹੈ।
ਜੀ। ਜੀ।
ਸੋ ਜੇਕਰ ਗੱਲ ਕਰੀਏ ਕਿਵੇਂ ਦੇ ਪਿੰਡ ਦੇ ਹਾਲਾਤ ਹੈ, ਕਿਹੜੇ ਮੁੱਦਿਆਂ ਦੇ ਉੱਤੇ ਮਤਲਬ ਗੱਲਬਾਤ ਪਿੰਡ?
ਜਾਣੀ ਪੰਚਾਇਤ ਪਿੰ- ਪਿੰਡ ਦੇ ਹੱਕ ਵਿੱਚ ਬਣਨੀ ਚਾਹੀਦੀ ਜੀ।
ਜੀ।
ਜਿਹੜਾ ਕੰਮ ਮਤਲਬ ਲਿਆਵੇ ਮ- ਗਰੀਬ ਵਾਸਤੇ।
ਠੀਕ ਹੈ ਜੀ, ਠੀਕ। ਅ, ਪਿੰਡ ਦੀਆਂ ਨਾਲੀਆਂ ਗਲੀਆਂ?
ਨਾਲੀਆਂ ਵਾਸਤੇ ਵੀ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ ਜੀ।
ਠੀਕ ਹੈ।
ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਜੀ, ਗੱਲ ਕਰੀਏ ਤੁਹਾਡੇ ਪਿੰਡ ਖਿਜ਼ਰਾਬਾਦ ਦੇ ਵਿੱਚ, ਅ, ਕੀ ਤੁਸੀਂ ਅ, ਚਾਹੁੰਦੇ ਹੋ ਪੰਚਾਇਤ ਤੇ ਕਿਹੋ ਜਿਹੀ ਪੰਚਾਇਤ ਹੋਵੇ, ਕਿਹੜੇ ਕੰਮ?
ਜੀ। ਹਾਂਜੀ। ਪ- ਪੰਚਾਇਤ ਵਧੀਆ ਬਣ ਜਾਵੇ ਤਾਂ ਬਹੁਤ ਚੰਗੀ ਗੱਲ ਹੈ ਜੀ।
ਹੂੰ।
ਬਹੁਤ ਬ- ਪਿੰਡ ਦੇ ਹੱਕ ਵਿੱਚ ਜਾਣੀ ਆਪਣਾ ਕੰਮ ਕਰਦੇ ਰਹੇ, ਪ- ਵਧੀਆ ਕੰਮ ਲਿਆਉਣ, ਗਰੀਬ ਦੇ ਵੀ ਰੋਟੀ ਮਿਲੇ।
ਜੀ। ਜੀ। ਗੱਲ ਕਰੀ ਹੂੰ ਜੀ।
ਹੋਰ। ਹਾਂਜੀ, ਰੁਜ਼ਗਾਰ ਮਿਲੇ ਗਰੀਬ ਵਾਸਤੇ ਬਹੁਤ ਚੰਗੀ ਗੱਲ ਹੈ ਜੀ।
ਹੂੰ।
ਹਾਂਜੀ।
ਹੁਣ ਅ, ਨਰੇਗਾ ਦਾ ਤੁਸੀਂ ਕੰਮ ਕਰਦੇ ਹੋ, ਚੱਲੀ ਜਾਂਦਾ ਕੰਮ ਇਹ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ।
ਕੰਮ ਆਈ ਜਾਂਦਾ ਤੁਹਾਡੇ ਕੋਲ?
ਕੋਈ ਦਿੱਕਤ?
ਹਾਂਜੀ ਹਾਂਜੀ।
ਅ, ਪਿੰਡ ਦੀ ਗੱਲ ਕਰੀਏ, ਪਿੰਡ ਦੇ ਜੇ ਨਾਲੀਆਂ ਗਲੀਆਂ ਕਿਵੇਂ ਦੀਆਂ ਏ, ਕਿਵੇਂ?
ਸਭ ਵਧੀਆ ਬਣਦਾ ਜੀ ਕੰਮ।
ਅੱਛਾ ਜੀ।
ਹਾਂਜੀ।
ਜੇ ਅਗਲੀ ਜਿਹੜੀ ਪੰਚਾਇਤ ਚੁਣੀ ਜਾਂਦੀ ਹੈ, ਕੀ ਉਮੀਦਾਂ ਰੱਖਦੇ ਹੋ ਪੰਚਾਇਤ ਤੇ, ਕਿਹੜੇ ਕੰਮ ਹੋਣੇ ਚਾਹੀਦੇ ਆ ਵੀ ਜਿਹੜੇ ਪਹਿਲ ਦੇ ਆਧਾਰ ਤੇ ਪੰਚਾਇਤ ਕਰੇ?
ਦੇਖੋ ਕ- ਕੰਮ ਤਾਂ ਦੇਖੋ ਆਪਾਂ ਨੂੰ ਗ- ਗਰੀਬਾਂ ਵਾਸਤੇ ਵੀ ਹੱਕ ਚਾਹੀਦਾ ਨਾ, ਗਲੀਆਂ ਵਿੱਚ ਜਿਹੜੇ ਹੋਰ ਨਵੇਂ ਨਵੇਂ ਕੰਮ ਹੈ ਉਹ ਵੀ ਚੱਲਣੇ ਚਾਹੀਦੇ ਹੈ ਨਵੀਂ ਪੰਚਾਇਤ ਦੇ ਬਾਰੇ।
ਜੀ। ਜੀ। ਹੂੰ।
ਹਾਂਜੀ।
ਅ, ਸਕੂਲ ਔਰ ਦੋ ਸਕੂਲ ਹੈਗੇ ਹੈ ਨਾ ਜੀ?
ਹਾਂਜੀ ਹਾਂਜੀ।
ਬੱਚੇ ਬਾਰ੍ਹਵੀਂ ਤੱਕ ਇੱਥੇ ਪੜ੍ਹਦੇ ਆ?
ਪੜ੍ਹਦੇ ਆ ਜੀ। ਆਹ ਆਪਣੇ ਪ੍ਰਾਇਮਰੀ ਹੈ, ਆਹ ਬਾਰ੍ਹਵੀਂ ਵਾਲਾ ਬੜਾ।
ਜੀ। ਠੀਕ ਹੈ ਜੀ।
ਹਾਂਜੀ।
ਵ- ਵ- ਵਧੀਆ ਕੰਮ ਚੱਲਦਾ ਜੀ।
ਹੂੰ।
ਹਾਂਜੀ।
ਤੁਹਾਡੇ ਪਿੰਡ ਦੇ ਇੱਕ ਆਗੂ ਵੀ ਹੈ ਰਾਣਾ ਕੁਸ਼ਲਪਾਲ।
ਹੈਗੇ ਆ ਜੀ।
ਹੂੰ।
ਵਧੀਆ ਵਧੀਆ ਕ- ਵਧ- ਵਧੀਆ ਵਿਚਾਰ ਉਹਦੀ। ਬਹੁਤ ਵਧੀਆ ਕੰਮ ਕਰਾਉਂਦਾ।
ਅੱਛਾ ਜੀ। ਹੂੰ।
ਹਾਂਜੀ।
ਹਾਂਜੀ।
ਹਾਂਜੀ, ਕੀ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਕੌਰ ਹੈ।
ਅ, ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਮੈਂ ਮੇਟ ਹਾਂ ਜੀ, ਨਰੇਗਾ ਵਿੱਚ ਮੇਟ ਲੱਗੀ ਹੋਈ ਹਾਂ।
ਕਿੰਨੇ ਸਾਲ ਹੋ ਗਏ ਤੁਹਾਨੂੰ ਜੀ?
ਮੈਨੂੰ ਪੰਜ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅ, ਪਿੰਡ ਦੀ ਪੰਚਾਇਤਾਂ ਦੀ ਜਿਹੜੀ ਚੋਣ ਹੋ ਰਹੀ ਹੈ ਜੀ, ਹੁਣ ਮੁੜ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਕੀ ਕਹੋਗੇ, ਕੀ ਅ, ਉਮੀਦ ਆ ਜਿਹੜੀ ਅਗਲੀ ਪੰਚਾਇਤ ਆਏਗੀ, ਕਿਹੜੇ ਕੰਮ ਜਿਹੜੇ ਪਿੰਡ ਦੇ ਵਿੱਚ ਹੋਣੇ ਚਾਹੀਦੇ?
ਹਾਂਜੀ। ਅਸੀਂ ਉਮੀਦ।